ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਦੀ ਵੀਡੀਓ ਬਹੁਤ ਵਧੀਆ ਰਹਿਣ ਵਾਲੀ ਹੈ। ਤੇ ਅੱਜ ਦਾ ਆਪਣਾ ਟੌਪਿਕ ਹੈ ਵਾਹਿਗੁਰੂ ਜੀ ਕਿ ਬੱਚਿਆਂ, ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਚਿੜਚਿੜਾਪਣ ਕਿਵੇਂ ਦੂਰ ਕੀਤਾ ਜਾਵੇ, ਠੀਕ ਹੈ? ਕਿਉਂਕਿ ਅੱਜ ਕੱਲ੍ਹ ਥੋੜ੍ਹਾ ਇੱਕ ਬੱਚਾ ਘਰ ਦੇ ਵਿੱਚ ਹੋਣ ਕਰਕੇ ਵੀ, ਸਭ ਤੋਂ ਵੱਡਾ ਕਾਰਨ ਇਹ ਹੈ ਇਹਦਾ, ਘਰ ਦੇ ਵਿੱਚ ਇੱਕ ਬੱਚਾ ਹੋਣ ਕਰਕੇ ਹਰ ਇੱਕ ਸਹੂਲਤ ਉਹਨੂੰ ਮਿਲ ਰਹੀ ਹੈ, ਹਰ ਇੱਕ ਡਿਮਾਂਡ ਉਹਦੀ ਪੂਰੀ ਹੋ ਰਹੀ ਹੈ, ਤਾਂ ਕਰਕੇ ਬੱਚਿਆਂ ਦੇ ਵਿੱਚ ਚਿੜਚਿੜਾਪਣ ਬਹੁਤ ਜ਼ਿਆਦਾ ਆਉਂਦਾ। ਸਭ ਤੋਂ ਵੱਡੀ ਗੱਲ ਇਹ ਹੈ, ਠੀਕ ਹੈ। ਹੋਰ ਵੀ ਕਈ ਕਾਰਨ ਹੋ ਸਕਦੇ ਆ। ਆਪਾਂ ਬੱਚਿਆਂ ਨੂੰ ਘਰ ਦੇ ਵਿੱਚ ਕੋਈ ਕੰਮ ਨਹੀਂ ਕਰਵਾਇਆ ਜਾ ਰਿਹਾ, ਬੱਚਿਆਂ ਦੀ ਹਰ ਡਿਮਾਂਡ ਪੂਰੀ ਹੋ ਰਹੀ ਹੈ, ਬੱਚਿਆਂ ਨੂੰ ਲੋੜ ਤੋਂ ਵੱਧ ਚੀਜ਼ਾਂ ਲੈ ਕੇ ਦਿੱਤੀਆਂ ਜਾ ਰਹੀਆਂ, ਬਹੁਤ ਤਰ੍ਹਾਂ ਦੇ ਕਾਰਨ ਹੈਗੇ ਆ ਅੱਜ ਕੱਲ੍ਹ ਦਾ ਜਿਹੜਾ ਬੱਚਿਆਂ ਦੇ ਵਿੱਚ ਚਿੜਚਿੜਾਪਣ ਆ ਗਿਆ, ਹੈ ਨਾ। ਅਤੇ ਅਗਲਾ ਕਾਰਨ ਹੈ ਕਿ ਬੱਚਾ ਮੋਬਾਇਲ ਫੋਨ ਮੋਬਾਇਲ ਫੋਨ ਦੇ ਵਿੱਚ ਇਸ ਤਰ੍ਹਾਂ ਦੀ ਵਾਈਬ੍ਰੇਸ਼ਨ ਨਿਕਲਦੀਆਂ ਜਿਹਦੇ ਨਾਲ ਚਿੜਚਿੜਾਪਣ ਬਹੁਤ ਜ਼ਿਆਦਾ ਵੱਧਦਾ। ਕਿਵੇਂ? ਕਿਉਂਕਿ ਜਦੋਂ ਕੋਈ ਕੋਈ ਵੀ ਹੈ, ਕੋਈ ਬੱਚਾ ਨਹੀਂ ਕਿ ਆਪਾਂ ਵੀ ਜਦੋਂ ਮੋਬਾਇਲ ਦੇ ਵਿੱਚ ਕੋਈ ਨਾ ਕੋਈ ਕਹਾਣੀ ਸੁਣ ਰਹੇ ਹਾਂ, ਕਿਸੇ ਕੋਈ ਟੋਪਿਕ ਦੇਖ ਰਹੇ ਹਾਂ, ਜਦੋਂ ਕੋਈ ਬਾਹਰੋਂ ਆ ਕੇ ਕੋਈ ਇੱਕਦਮ ਬੁਲਾਉਂਦਾ ਤਾਂ ਫਿਰ ਆਪਾਂ ਵੀ ਖਿਝਦੇ ਹਾਂ, ਹੈ ਨਾ। ਤਾਂ ਉਸ ਤਰ੍ਹਾਂ ਬੱਚਾ ਵੀ ਖਿਝਦਾ ਗਾ, ਇਸ ਤਰ੍ਹਾਂ ਉਹਦੇ ਵਿੱਚ ਚਿੜਚਿੜਾਪਣ ਆਉਂਦਾ ਗਾ। ਤਾਂ ਕੁਛ ਕੁ ਗੱਲਾਂ ਬਾਤਾਂ ਹੈ ਵੀ ਆਪਾਂ ਕਿਸ ਤਰ੍ਹਾਂ ਉਹਨਾਂ ਦਾ ਚਿੜਚਿੜਾਪਣ ਵਾਹਿਗੁਰੂ ਜੀ ਜਿਹੜਾ ਉਹ ਘੱਟ ਕਰ ਸਕਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਵਾਹਿਗੁਰੂ ਜੀ, ਜਿਵੇਂ ਕਿ ਅੱਜ ਕੱਲ੍ਹ ਘਰਾਂ ਦੇ ਵਿੱਚ ਇੱਕ ਇੱਕ ਬੱਚਾ, ਜੇਕਰ ਇੱਕ ਇੱਕ ਬੱਚਾ ਹੈ ਤਾਂ ਉਹਨੂੰ ਤੁਸੀਂ ਗਲੀ ਦੇ ਬੱਚਿਆਂ ਨਾਲ ਖੇਡਣ ਲਾਓ ਆਪਣੀ ਨਿਗਰਾਨੀ ਦੇ ਵਿੱਚ, ਠੀਕ ਹੈ। ਬ ਗਲੀ ਦੇ ਬੱਚਿਆਂ ਦੇ ਜਾਂ ਕੋਈ ਚਾਚੇ ਤਾਏ ਦੇ ਬੱਚੇ ਆ, ਕਿਉਂਕਿ ਜਦੋਂ ਬੱਚਾ ਕਿਸੇ ਨਾਲ ਰਹਿਣਾ ਸਿੱਖੂਗਾ ਫਿਰ ਉਹਦੇ ਵਿੱਚ ਚਿੜਚਿੜਾਪਣ ਘੱਟ ਆਉਂਦਾ ਹੈਗਾ। ਜਦੋਂ ਉਹ ਆਪਣੀਆਂ ਜਿਹੜੀਆਂ ਚੀਜ਼ਾਂ ਦੂਜੇ ਨਾਲ ਉਹ ਵ ਵੰਡਦਾ, ਵੰਡ ਕੇ ਖਾਂਦਾ, ਦੂਜੇ ਨਾਲ ਉਹ ਜਿਹੜੇ ਆਪਣੇ ਟਵਾਇਜ਼ ਹੈ ਉਹ ਦੂਜੇ ਨਾਲ ਬੈਠ ਕੇ ਖੇਡਦਾ ਹੈਗਾ, ਤਾਂ ਉਹ ਚੀਜ਼ ਨਾਲ ਵਾਹਿਗੁਰੂ ਜੀ ਉਹਦੇ ਵਿੱਚ ਮਿਲ ਕੇ ਰਹਿਣ ਦੀ ਭਾਵਨਾ ਆਉਂਦੀ ਹੈ, ਹੈ ਨਾ। ਇਹ ਆਪਾਂ ਪੁਰਾਣੇ ਸਮੇਂ ਤੋਂ ਹੀ ਪੜ੍ਹਦੇ ਆਉਂਦੇ ਹਾਂ।
ਠੀਕ ਹੈ। ਤਾਂ ਬੱਚਿਆਂ ਨੂੰ ਗਰਾਊ ਪਾਰਕ ਦੇ ਵਿੱਚ ਲੈ ਕੇ ਜਾਓ, ਬੱਚਿਆਂ ਨੂੰ ਬੱਚਿਆਂ ਦੇ ਨਾਲ ਖਿਡਾਓ ਉਹਨਾਂ ਨੂੰ, ਠੀਕ ਹੈ। ਅਤੇ ਜੇਕਰ ਕੋਈ ਬੱਚਾ ਮੰਨ ਲਓ ਮਾਰਦਾ ਹੈ ਨਾ, ਤਾਂ ਇਹ ਨਹੀਂ ਅਗਲੇ ਦੇ ਅਗਲੇ ਦੇ ਪੇਰੈਂਟਸ ਨੂੰ ਉਲਾਂਭਾ ਦੇ ਤਾ, ਅਗਲੇ ਬੱ ਅਗਲੇ ਦੇ ਬੱਚੇ ਨੂੰ ਕੁੱਟਦਾ। ਵਾਹਿਗੁਰੂ ਜੀ, ਜਿਹੜੇ ਬੱਚੇ ਨਾ ਉਹ ਰੱਬ ਦਾ ਰੂਪ ਹੁੰਦੇ ਆ, ਹੈ ਨਾ। ਉਹ ਇੱਕ ਦੂਜੇ ਨੂੰ ਮਾਰਦੇ ਵੀ ਹੈ, ਉਹ ਇੱਕ ਦੂਜੇ ਨੂੰ ਧੱਕਾ ਵੀ ਮਾਰਦੇ ਹੈ, ਉਹ ਉਹਨਾਂ ਦੇ ਵਿੱਚ ਨਹੀਂ ਹੁੰਦਾ ਗਾ। ਪਰ ਜਦੋਂ ਆਪਾਂ ਕਰਕੇ ਦਿਖਾਉਂਦੇ ਆ ਨਾ ਵੀ ਉਹਨਾਂ ਦੇ ਪੇਰੈਂਟਸ ਨੂੰ ਉਲਾਂਭਾ ਦੇ ਤਾ, ਫਿਰ ਇਹ ਬੱਚਿਆਂ ਦੇ ਵਿੱਚ ਚਿੜਚਿੜਾਪਨ ਜ਼ਰੂਰ ਆਉਂਦਾ ਗਾ, ਠੀਕ ਹੈ। ਕੋਸ਼ਿਸ਼ ਕਰੋ ਅਗਲੇ ਦੇ ਬੱਚੇ ਨੂੰ ਵੀ ਸਮਝਾਓ, ਆਪ ਦੇ ਬੱਚੇ ਨੂੰ ਵੀ ਸਮਝਾਓ, ਠੀਕ ਹੈ। ਅਤੇ ਜੇਕਰ ਬੱਚਾ ਮੰਨ ਲਓ ਹੁਣ ਕਾ ਜੇ ਅੱਜ ਕੱਲ੍ਹ ਦੇ ਬੱਚੇ ਇੰਨੇ ਚਿੜਚਿੜੇ ਹੋ ਗਏ ਆ ਨਾ ਕਿ ਉਹ ਜੋ ਉਹਨਾਂ ਨੂੰ ਕੋਈ ਚੀਜ਼ ਨਾ ਮਿਲੇ, ਉਹ ਚ ਉਹ ਬਹੁਤ ਜ਼ਿਆਦਾ ਚਿੱਲਾਉਂਦੇ ਆ, ਹੈ ਨਾ। ਕਿਉਂਕਿ ਅੱਜ ਕੱਲ੍ਹ ਦੇ ਬੱਚੇ ਇਸ ਤਰ੍ਹਾਂ ਦੇ ਹੋ ਗਏ, ਪੇਰੈਂਟਸ ਉਹਨਾਂ ਤੋਂ ਡਰਨ ਲੱਗ ਗਏ ਆ। ਤਾਂ ਜੇਕਰ ਬੱਚਾ ਚਿੱਲਾਉਂਦਾ ਹੈ, ਮੰਨ ਲਓ ਕੋ ਕੋਈ ਕਿਸੇ ਤਰ੍ਹਾਂ ਦਾ ਵੀ ਉਹ ਗਲਤ ਬਿਹੇਵ ਕਰ ਰਿਹਾ ਹੈ ਨਾ, ਚੀ ਚੀਕਾਂ ਮਾਰਦਾ ਕਿਸੇ ਤਰ੍ਹਾਂ, ਤਾਂ ਵਾਹਿਗੁਰੂ ਜੀ ਉਹਨੂੰ ਉਸ ਟਾਈਮ ਡਾਂਟਣਾ ਨਹੀਂ ਚਾਹੀਦਾ ਗਾ। ਕਿਉਂਕਿ ਕਹਿੰਦੇ ਹੁੰਦੇ ਆ ਨਾ, ਕਹਿੰਦੇ ਸਿਆਣੇ ਵੀ ਕਹਿੰਦੇ ਹੁੰਦੇ ਆ ਨਾ ਵੀ ਕੋਈ ਵੀ ਗੱਲ ਆਪਾਂ ਨੂੰ ਨਾ ਸੋਚ ਸਮਝ ਕੇ ਅਤੇ ਮੌਕੇ ਮੁਤਾਬਕ ਕਰਨੀ ਹੁੰਦੀ ਹੈ। ਮੰਨ ਲਓ ਪਤੀ ਪਤਨੀ ਦਾ ਰਿਸ਼ਤਾ ਵਾਹਿਗੁਰੂ ਜੀ, ਉਹ ਵੀ ਆਪਾਂ ਨੂੰ ਜੇਕਰ ਆਪਾਂ ਗਲਤ ਮੌਕੇ 'ਤੇ ਬੋਲ ਜਾਂਦੇ ਹਾਂ ਤਾਂ ਵਾਹਿਗੁਰੂ ਜੀ ਆਪਣਾ ਰਿਸ਼ਤਾ ਖਤਮ ਹੋ ਸਕਦਾ ਹੈਗਾ, ਟੁੱਟ ਵੀ ਸਕਦਾ ਹੈਗਾ, ਹੈ ਨਾ। ਤਾਂ ਕਹਿੰਦੇ ਉਹ ਮੌਕੇ ਮੁਤਾਬਕ ਆਪਾਂ ਨੂੰ ਸੰਭਾਲ ਲੈਣਾ ਚਾਹੀਦਾ। ਉਸ ਤਰ੍ਹਾਂ ਹੈ ਵਾਹਿਗੁਰੂ ਵੀ ਜੇਕਰ ਤੁਹਾਡਾ ਬੱਚਾ ਅੱਗੋਂ ਚਲਾ ਰਿਹਾ ਤਾਂ ਫਿਰ ਇਹ ਨਹੀਂ ਗਾ ਕਿ ਤੁਸੀਂ ਵੀ ਅੱਗੋਂ ਚਲਾਓਗੇ, ਕਿਉਂਕਿ ਜੇਕਰ ਤੁਸੀਂ ਚਲਾਓਗੇ ਤਾਂ ਬੱਚਾ ਹੋਰ ਜ਼ਿਆਦਾ ਚਲਾਊਗਾ, ਹੈ ਨਾ। ਤਾਂ ਵਾਹਿਗੁਰੂ ਜੀ ਤੁਸੀਂ ਉਹਨੂੰ ਕੀ ਕਰਨਾ ਗਾ, ਜੇਕਰ ਬੱਚਾ ਤੁਹਾਡਾ ਅੱਗੋਂ ਚਲਾ ਰਿਹਾ, ਤੁਸੀਂ ਉਹਨੂੰ ਕੀ ਕਰਨਾ, ਤੁਸੀਂ ਉਹਨੂੰ ਥੋੜ੍ਹਾ ਜਿਹਾ ਪਿਆਰ ਕਰਨਾ। ਔਖਾ ਹੁੰਦਾ ਇਹ ਬਹੁਤ, ਕਿਉਂਕਿ ਆਪਾਂ ਜੇ ਬੱਚਾ ਆਪਣੇ 'ਤੇ ਚਲਾ ਰਿਹਾ ਆਪਾਂ ਨੂੰ ਗੁੱਸਾ ਆਉਂਦਾ, ਹੈ ਨਾ। ਪਰ ਆਪਾਂ ਬੱਚੇ ਦੇ ਫਿਊਚਰ ਨੂੰ ਸੁਧਾਰਨਾ, ਹੈ ਨਾ, ਫਿਰ ਆਪਾਂ ਨੂੰ ਇਹ ਚੀਜ਼ਾਂ ਕਰਨੀਆਂ ਪੈਣਗੀਆਂ। ਤਾਂ ਸਭ ਤੋਂ ਪਹਿਲੀ ਗੱਲ ਹੈ, ਜੇਕਰ ਬੱਚਾ ਚਲਾ ਰਿਹਾ ਤਾਂ ਤੁਸੀਂ ਉਹਨੂੰ ਹੱਗ ਕਰੋਗੇ, ਤੁਸੀਂ ਉਹਨੂੰ ਪਿਆਰ ਕਰੋਗੇ, ਤੁਸੀਂ ਉਹਨੂੰ ਸ਼ਾਂਤ ਕਰੋਗੇ, ਹੈ ਨਾ। ਦੂਜੀ ਗੱਲ ਹੈ, ਫਿਰ ਉਹਨੂੰ ਸ਼ਾਂਤ ਕਰਕੇ ਹੌਲੀ ਹੌਲੀ ਉਹਨੂੰ ਪਿਆਰ ਦੇ ਤਰੀਕੇ ਨਾਲ ਗਲਤੀ ਸਮਝਾਉਂਗੇ, ਕਿਉਂਕਿ ਵਾਹਿਗੁਰੂ ਜੀ ਜਿਹੜੀ ਆਪਣੀ ਜਨਰੇਸ਼ਨ, ਪੁਰਾਣੀ ਜਨਰੇਸ਼ਨ ਸੀਗੀ ਨਾ, ਉਹ ਥੱਪੜਾਂ ਤੋਂ ਡਰਦੀ ਸੀਗੀ, ਠੀਕ ਹੈ, ਉਹ ਡੰਡਿਆਂ ਤੋਂ ਡਰਦੀ ਸੀਗੀ, ਠੀਕ ਹੈ। ਹੁਣ ਦੀ ਜਨਰੇਸ਼ਨ ਹੈ ਵਾਹਿਗੁਰੂ ਜੀ, ਉਹ ਡੰਡਿਆਂ ਤੋਂ ਨਹੀਂ ਡਰਦੀ। ਆਪਾਂ ਡੰਡਾ ਉਹਨਾਂ 'ਤੇ ਚੱਕ ਵੀ ਨਹੀਂ ਸਕਦੇ, ਤੁਹਾਨੂੰ ਪਤਾ ਅੱਜ ਕੱਲ੍ਹ ਦੇ ਰੂਲ ਵੀ ਉਸ ਤਰ੍ਹਾਂ ਦੇ ਬਣ ਗਏ ਹੈ, ਠੀਕ ਹੈ। ਅਤੇ ਉਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਪਿਆਰ ਨਾਲ ਸਮਝਾਓ। ਵੈਸੇ ਵੀ ਜਿਹੜਾ ਬੱਚਾ ਚਿੜਚਿੜਾ ਹੋ ਜਾਂਦਾ ਨਾ, ਉਹਨੂੰ ਆਪਾਂ ਇਸ ਤਰ੍ਹਾਂ ਨਹੀਂ ਸਮਾ ਸਮਝਾ ਸਕਦੇ, ਉਹਨੂੰ ਇਮੋਸ਼ਨਲ ਤਰੀਕੇ ਨਾਲ ਸਮਝਾ ਸਕਦੇ ਹਾਂ। ਅਤੇ ਉਹਨੂੰ ਤੁਸੀਂ ਪਿਆਰ ਕਰੋ, ਉਸ ਤੋਂ ਬਾਅਦ ਉਸੇ ਟਾਈਮ ਨਹੀਂ, ਉਸ ਤੋਂ ਬਾਅਦ ਥੋੜ੍ਹਾ ਟਾਈਮ ਲੰਘਾ ਕੇ ਉਸ ਤੋਂ ਬਾਅਦ ਉਸ ਗਲਤੀ ਨੂੰ ਉਸ ਬੱਚੇ ਨੂੰ ਪਿਆਰ ਨਾਲ ਸਮਝਾਓ, ਉਹ ਬੱਚਾ ਸਮਝੂਗਾ ਜ਼ਰੂਰ।
ਹੁਣ ਅਗਲੀ ਗੱਲ ਹੈ, ਕਈ ਬੱਚਿਆਂ ਨੂੰ ਨਾ ਆਦਤ ਹੁੰਦੀ ਹੈ ਕਿ ਚੀਜ਼ਾਂ ਤੋੜਨ ਦੀ, ਚੀਜ਼ਾਂ ਸੁੱਟਣ ਦੀ। ਹੁਣ ਮੰਨ ਲਓ ਕਿਸੇ ਕੋਈ ਬੱਚਾ ਗੁੱਸਾ ਕਰਦਾ ਹੈਗਾ, ਉਹਨੇ ਚੀਜ਼ ਸੁੱਟ ਦਿੱਤੀ। ਹੁਣ ਇਹ ਨਹੀਂ ਤੁਸੀਂ ਉਹਨੂੰ ਥੱਪੜ ਲਗਾਓਗੇ, ਇਹ ਥੱਪੜ ਨਹੀਂ ਲਗਾਓਗੇ ਤੁਸੀਂ ਉਹਨੂੰ, ਤੁਸੀਂ ਉਹਨੂੰ ਸ਼ਾਂਤ ਕਰੋਗੇ, ਥੋੜ੍ਹਾ ਉਹਨੂੰ ਸ਼ਾਂਤ ਕਰੋਗੇ, ਠੀਕ ਹੈ। ਸ਼ਾਂਤ ਕਰਕੇ ਫਿਰ ਉਹਨੂੰ ਤੁਸੀਂ ਤੁਸੀਂ ਉਸ ਜਿਹੜੀ ਗਲਤੀ ਨੂੰ ਸਮਝਾਓਗੇ, ਠੀਕ ਹੈ। ਉਹ ਜਿਹੜੀ ਚੀਜ਼ ਉਹਨੇ ਸੁੱਟੀ ਹੈ, ਤੁਸੀਂ ਉਹ ਚੁੱਕਣੀ ਨਹੀਂ, ਆਪ ਨਹੀਂ ਚੁੱਕਣੀ ਵਾਹਿਗੁਰੂ ਜੀ, ਅਤੇ ਤੁਸੀਂ ਉਹਨੂੰ ਥੋੜ੍ਹਾ ਸ਼ਾਂਤ ਕਰੋਗੇ, ਉਹਨੂੰ ਸਮਝਾਓਗੇ। ਫਿਰ ਜਦੋਂ ਤੁਸੀਂ ਪਿਆਰ ਨਾਲ ਉਹਨੂੰ ਸਮਝਾਓਗੇ, ਫਿਰ ਉਹਨੂੰ ਆਪਦੀ ਗਲਤੀ ਮਹਿਸੂਸ ਹੋਊਗੀ, ਫਿਰ ਉਹਦੇ ਤੋਂ ਹੀ ਚੁਕਾਉਂਗੇ ਉਹ ਚੀਜ਼, ਠੀਕ ਹੈ। ਉਸੇ ਬੱਚੇ ਤੋਂ ਹੀ ਚੁਕਾਉਣੀ ਉਹ ਚੀਜ਼। ਅਤੇ ਇੱਕ ਗੱਲ ਹੋਰ ਹੈ, ਜੇਕਰ ਉਹ ਕੁਛ ਹੋਰ ਗਲਤੀ ਕਰ ਰਿਹਾ ਕਿਸੇ ਤਰ੍ਹਾਂ ਦੀ, ਤਾਂ ਥੋੜ੍ਹਾ ਜਿਹਾ ਆਪਦੇ ਗੁੱਸੇ ਨੂੰ ਕੰਟਰੋਲ ਕਰੋ, ਥੋੜ੍ਹਾ ਜਿਹਾ ਗੁੱਸੇ ਨੂੰ ਅਵਾਇਡ ਕਰੋ, ਥੋੜ੍ਹਾ ਜਿਹਾ ਤੁਸੀਂ ਗੁੱਸੇ ਨੂੰ ਕੰਟਰੋਲ ਕਰੋ, ਕਿਉਂਕਿ ਜੇ ਤੁਸੀਂ ਗੁੱਸੇ ਦੇ ਵਿੱਚ ਆ ਗਏ ਨਾ, ਠੀਕ ਹੈ, ਤਾਂ ਫਿਰ ਬੱਚਾ ਵੀ ਅੱਗੋਂ ਜ਼ਿਆਦਾ ਗੁੱਸੇ ਦੇ ਵਿੱਚ ਆਊਗਾ, ਠੀਕ ਹੈ। ਮੈਂ ਇਹ ਨਹੀਂ ਕਹੂੰਗੀ ਕਿ ਬੱਚੇ ਨੂੰ ਕਦੇ ਨਹੀਂ ਡਾਂਟਣਾ ਚਾਹੀਦਾ, ਬੱਚੇ ਨੂੰ ਡਾਂਟਣਾ ਵੀ ਜ਼ਰੂਰ ਚਾਹੀਦਾ, ਡਾਂਟਣਾ ਵੀ ਬਹੁਤ ਜ਼ਰੂਰੀ ਹੈ, ਪਰ ਤਰੀਕੇ ਨਾਲ, ਠੀਕ ਹੈ। ਜਿਹੜਾ ਬੱਚਾ ਚਿੜਚਿੜਾ ਹੋਇਆ ਪਿਆ ਨਾ, ਉਹਨੂੰ ਥੋੜ੍ਹਾ ਤਰੀ ਤਰੀਕੇ ਨਾਲ ਸਮਝਾਉਣਾ ਪੈਂਦਾ ਗਾ ਉਹਨੂੰ, ਥੋੜ੍ਹਾ ਜਿਹਾ ਆਪਾਂ ਨੂੰ ਗੁੱਸੇ ਨੂੰ ਅਵਾਇਡ ਕਰਕੇ ਥੋੜ੍ਹਾ ਜਿਹਾ ਆਪਾਂ ਸਮਝਾ ਸਕਦੇ ਹਾਂ। ਤਾਂ ਵਾਹਿਗੁਰੂ ਜੀ ਉਹਨੂੰ ਡਾਂਟੋ, ਡਾਂਟਣਾ ਵੀ ਬਹੁਤ ਜ਼ਰੂਰੀ ਹੈ, ਜ਼ਰੂਰ ਡਾਂਟੋ ਬੱਚੇ ਨੂੰ, ਪਰ ਤਰੀਕੇ ਨਾਲ, ਥੋੜ੍ਹਾ ਜਿਹਾ ਮੌਕੇ ਨੂੰ ਸੰਭਾਲ ਕੇ। ਅਤੇ ਸਭ ਤੋਂ ਵੱਡੀ ਗੱਲ ਹੈ ਵਾਹਿਗੁਰੂ ਜੀ, ਜਿਹੜੀ ਬੱਚਿਆਂ ਦੇ ਵਿੱਚ ਚਿੜਚਿੜਾਪਣ ਆ ਰਿਹਾ, ਹਰ ਡਿਮਾਂਡ ਹਰ ਡਿਮਾਂਡ ਬੱਚੇ ਦੀ ਕਦੇ ਨਾ ਪੂਰੀ ਕਰੋ, ਠੀਕ ਹੈ। ਕੁਛ ਬੱਚਿਆਂ ਕੁਛ ਉਹਨਾਂ ਨੂੰ ਇਹ ਵੀ ਮਹਿਸੂਸ ਹੋਵੇ ਕਿ ਘਰ ਦੇ ਵਿੱਚ ਪੈਸੇ ਦੀ ਤੰਗੀ ਹੈ ਜਾਂ ਘਰ ਦੇ ਵਿੱਚ ਵੀ ਹੁਣ ਪੈਸਾ ਹੈ ਨਹੀਂ ਗਾ ਜਾਂ ਜਾਂ ਇਹ ਚੀਜ਼ ਅਸੀਂ ਨਹੀਂ ਲਿਆ ਸਕਦੇ, ਕੁਛ ਕਿਸੇ ਤਰ੍ਹਾਂ ਦਾ ਵੀ ਕੁਛ ਉਹਨੂੰ ਮਹਿਸੂਸ ਇਸ ਚੀਜ਼ ਦਾ ਹੋਵੇ, ਠੀਕ ਹੈ। ਮੈਂ ਅਕਸਰ ਵਾਹਿਗੁਰੂ ਜੀ ਦੇਖਿਆ ਕਿ ਜਿਹੜੇ ਜਿਹੜੇ ਅਮੀਰ ਘਰਾਂ ਦੇ ਬੱਚੇ ਹੁੰਦੇ ਨੇ, ਜਿਨ੍ਹਾਂ ਦੀ ਹਰ ਇੱਕ ਡਿਮਾਂਡ ਪੂਰੀ ਹੁੰਦੀ ਹੈ, ਠੀਕ ਹੈ, ਅਤੇ ਉਹਨਾਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਫਿਰ ਜਿਹੜੇ ਸੰਸਕਾਰ ਉਹਨਾਂ ਦੇ ਚੰਗੇ ਨਹੀਂ ਹੁੰਦੇ ਹੈਗੇ, ਮਤਲਬ ਕਹਿਣ ਦਾ, ਅਤੇ ਉਹਨਾਂ ਦਾ ਬਿਹੇਵ ਅਜੀਬ ਤਰ੍ਹਾਂ ਦਾ ਹੋ ਜਾਂਦਾ ਹੈਗਾ। ਤਾਂ ਵਾਹਿਗੁਰੂ ਜੀ ਬੱਚਿਆਂ ਨੂੰ ਮੇਰੀ ਸੋਚ ਇਹ ਹੈ, ਆਪਣੀ ਅਲੱਗ-ਅਲੱਗ ਹਰ ਇੱਕ ਦੀ ਆਪਣੀ ਅਲੱਗ-ਅਲੱਗ ਸੋਚ ਹੁੰਦੀ, ਪਰ ਮੇਰੀ ਸੋਚ ਇਹ ਜ਼ਰੂਰ ਹੈ ਕਿ ਬੱਚਿਆਂ ਦੀ ਹਰ ਇੱਕ ਡਿਮਾਂਡ ਨਾ ਪੂਰੀ ਕਰੋ, ਠੀਕ ਹੈ। ਕੁਛ ਡਿਮਾਂਡਾਂ ਪੂਰੀਆਂ ਵੀ ਕਰੋ, ਹਰ ਇੱਕ ਨੂੰ ਅਵਾਇਡ ਵੀ ਨਹੀਂ ਕਰਨਾ ਹੈਗਾ। ਬੱਚਿਆਂ ਦੀ ਕੁਛ ਡਿਮਾਂਡਾਂ ਪੂਰੀਆਂ ਵੀ ਕਰੋ ਅਤੇ ਕੁਛ ਡਿਮਾਂਡਾਂ ਉਹਨਾਂ ਦੀਆਂ ਡਿਲੇ ਵੀ ਰੱਖ ਦਿਓ, ਠੀਕ ਹੈ। ਉਹ ਉਹਨਾਂ ਨੂੰ ਕਹਿ ਦਿਓ ਕਿ ਆਪਣਾ ਪੈਸਾ ਆਊਗਾ ਜਾਂ ਤੂੰ ਪੜ੍ਹ ਲਿਖ ਜਾਏਗਾ, ਤੂੰ ਨੌਕਰੀ ਲੱਗੇਗਾ ਨਾ, ਤਾਂ ਕਿਉਂਕਿ ਵਾਹਿਗੁਰੂ ਜੀ, ਆਪਾਂ ਹੁਣ ਬਚਪਨ ਦੇ ਵਿੱਚ ਲੰਘ ਕੇ ਆਏ ਹਾਂ, ਹੈ ਨਾ, ਅਤੇ ਆਪਾਂ ਨੂੰ ਪਤਾ ਸੀਗਾ ਵੀ ਜਿਹੜੀਆਂ ਚੀਜ਼ ਡਿਮਾਂਡਾਂ ਆਪਣੀਆਂ ਪੂਰੀਆਂ ਨਹੀਂ ਹੁੰਦੀਆਂ ਸੀ, ਉਹ ਆਪਾਂ ਕੁਛ ਆਪਾਂ ਸੋਚਦੇ ਹੁੰਦੇ ਸੀਗੇ ਵੀ ਮੈਂ ਨੌਕਰੀ ਲੱਗੂੰਗੀ ਜਾਂ ਮੈਂ ਲੱਗੂੰਗਾ, ਫਿਰ ਮੈਂ ਆਹ ਚੀਜ਼ ਕਰੂੰਗਾ, ਹੈ ਨਾ। ਆਪਾਂ ਨੂੰ ਇਸ ਚੀਜ਼ ਦਾ ਕਰੇਜ਼ ਸੀਗਾ ਨੌਕਰੀ ਲੱਗਣ ਦਾ, ਜਾਂ ਆਪਾਂ ਨੂੰ ਇਹ ਕਰੇਜ਼ ਸੀਗਾ ਵੀ ਮੈਂ ਪੈਸੇ ਕਮਾਵਾਂ। ਜੇ ਆਪਾਂ ਬੱਚੇ ਦੀ ਹਰ ਇੱਕ ਡਿਮਾਂਡ ਪੂਰੀ ਕਰੀ ਜਾਵਾਂਗੇ ਤਾਂ ਫਿਰ ਬੱਚੇ ਦੇ ਵਿੱਚ ਇਹ ਕਰੇਜ਼ ਨਹੀਂ ਹੁੰਦਾ ਗਾ ਇਸ ਚੀਜ਼ ਦਾ, ਠੀਕ ਹੈ। ਅਤੇ ਆਪਾਂ ਨੂੰ ਇਹ ਚੀਜ਼ ਦਾ ਕਰੇਜ਼ ਸੀਗਾ ਕਿ ਮੈਂ ਇਸ ਤਰ੍ਹਾਂ ਦਾ ਘਰ ਪਾਊਂਗਾ, ਆਹ ਇਸ ਤਰ੍ਹਾਂ ਦੇ ਕੱਪੜੇ ਪਾਇਆ ਕਰੂੰਗੀ, ਆਹ ਕਰ ਲਿਆ ਲਊਂਗੀ, ਉਹ ਬਣਾਊਂਗੀ, ਉਹ ਬਣਾਊਂਗੀ, ਹੈ ਨਾ। ਇਹ ਚੀਜ਼ ਦਾ ਆਪਾਂ ਨੂੰ ਕਰੇਜ਼ ਸੀਗਾ। ਹਰ ਇੱਕ ਚੀਜ਼ ਬੱਚੇ ਲਈ ਨਾ ਪੂਰੀ ਕਰੋ, ਠੀਕ ਹੈ, ਕਿਉਂਕਿ ਬੱਚਾ ਜੇਕਰ ਉਹ ਥੋੜ੍ਹੀਆਂ ਚੀਜ਼ਾਂ ਉਹਦੇ ਲਈ ਡਿਲੇ ਹੋਣਗੀਆਂ ਨਾ, ਫਿਰ ਹੀ ਬੱਚਾ ਕੋਸ਼ਿਸ਼ ਕਰਦਾ ਸਫਲ ਹੋਣ ਦੀ, ਠੀਕ ਹੈ। ਫਿਰ ਉਹ ਸ ਕੋਸ਼ਿਸ਼ ਕਰਦਾ ਮੈਂ ਪੈਸੇ ਕਮਾਊਂਗਾ, ਮੈਂ ਆਹ ਖਰੀਦੂੰਗਾ, ਉਹ ਖਰੀਦੂੰਗਾ, ਹੈ ਨਾ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ, ਅਤੇ ਬੱਚਿਆਂ ਨਾਲ ਇੱਕ ਗੱਲ ਹੋਰ ਹੈ, ਬੱਚਿਆਂ ਨੂੰ ਚਿੜਚਿੜਾਪਣ ਦੂਰ ਕਰਨ ਦੀ, ਬੱਚਿਆਂ ਨਾਲ ਵੱਧ ਤੋਂ ਵੱਧ ਨਾ ਗੱਲਾਂ ਬਾਤਾਂ ਕਰਿਆ ਕਰੋ, ਵੱਧ ਤੋਂ ਵੱਧ ਟਾਈਮ ਬਿਤਾਓ ਬੱਚਿਆਂ ਨਾਲ, ਠੀਕ ਹੈ। ਮੋਬਾਇਲ ਨੂੰ ਅਵਾਇਡ ਕਰੋ, ਠੀਕ ਹੈ। ਅਤੇ ਜਦੋਂ ਵੀ ਟਾਈਮ ਤੁਹਾਨੂੰ ਸ਼ਾ ਸ਼ਾਮ ਦੇ ਟਾਈਮ ਬਹੁਤ ਟਾਈਮ ਹੁੰਦਾ ਆਪਣੇ ਕੋਲ, ਹੈ ਨਾ, ਵੀ ਟਾਈਮ ਆਪਾਂ ਕੱਢ ਸਕਦੇ ਹਾਂ, ਮੋਬਾਇਲ ਦੇ ਵਿੱਚੋਂ ਟਾਈਮ ਬਚਾ ਸਕਦੇ ਹਾਂ ਆਪਾਂ। ਅਤੇ ਰਾਤ ਦੇ ਟਾਈਮ ਵਾਹਿਗੁਰੂ ਜੀ ਸ ਕੋਸ਼ਿਸ਼ ਕਰਿਆ ਕਰੋ ਸਾਰਾ ਪਰਿਵਾਰ ਬੈਠ ਕੇ ਖਾਣਾ ਖਾਓ। ਰਾਤ ਦੇ ਟਾਈਮ ਜਦੋਂ ਸੌਣ ਦੇ ਟਾਈਮ ਮੋਬਾਇਲ ਤੁਹਾਡੇ ਨੇੜੇ ਨਾ ਹੋਵੇ, ਤੁਸੀਂ ਬੱਚਿਆਂ ਨਾਲ ਗੱਲਾਂ ਬਾਤਾਂ ਕਰੋ। ਜਿੰਨੇ ਤੁਸੀਂ ਬੱਚਿਆਂ ਨਾਲ ਇਮੋਸ਼ਨਲ ਤੌਰ 'ਤੇ ਗੱਲਾਂ ਬਾਤਾਂ ਕਰੋਗੇ, ਉਹ ਓਨੇ ਇਮੋਸ਼ਨਲ ਹੋਣਗੇ, ਤੁਹਾਡੇ ਨਾਲ ਪਿਆਰ ਕਰਨਗੇ। ਫਿਰ ਉਹਨਾਂ ਨੂੰ ਇਹ ਉਹ ਤੁਹਾਨੂੰ ਪਿਆਰ ਕਰਨਗੇ, ਫਿਰ ਤੁਹਾਨੂੰ ਉਹਨਾਂ ਨੂੰ ਇਸ ਚੀਜ਼ ਦੀ ਸਮਝ ਵੀ ਆ ਜਾਊਗੀ ਕਿ ਅਸੀਂ ਮਾਂ ਪਿਓ 'ਤੇ ਚਲਾਉਣਾ ਨਹੀਂ ਗਾ ਜਾਂ ਅਸੀਂ ਮਾਂ ਪਿਓ ਨੂੰ ਤੰਗ ਨਹੀਂ ਕਰਨਾ ਗਾ, ਠੀਕ ਹੈ। ਇਹ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਆਪਾਂ ਬੱਚਿਆਂ ਲਈ ਬਹੁਤ ਘੱਟ ਟਾਈਮ ਕੱਢਦੇ ਹਾਂ, ਤਾਂ ਹੀ ਬੱਚੇ ਚਿੜਚਿੜੇ ਹੋ ਰਹੇ ਆ, ਤਾਂ ਹੀ ਬੱਚੇ ਮੋਬਾਇਲਾਂ ਨੂੰ ਜ਼ਿਆਦਾ ਲੱਗ ਰਹੇ ਆ, ਹੈ ਨਾ। ਅਤੇ ਵਾਹਿਗੁਰੂ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਭ ਨੂੰ ਵਧੀਆ ਲੱਗੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।